ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਇਹ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ। ਜਦੋਂ ਬਾਘਾ ਪੁਰਾਣੇ ਤੋਂ ਆਪਾਂ ਮੁੱਦਕੀ ਸਾਈਡ ਨੂੰ ਜਾਂਦੇ ਆ, ਉਸ ਰੋਡ ਦੇ ਮੇਨ ਰੋਡ ਦੇ ਉੱਪਰ ਹੀ ਇਹ ਪਿੰਡ ਰਹਿ ਜਾਂਦਾ ਵਾ। ਜਦੋਂ ਮੁੱਦਕੀ ਤੋਂ ਆਉਂਦੇ ਆ ਤਾਂ 14 ਕਿਲੋਮੀਟਰ ਆ, ਤੇ ਜੇ ਬਾਘੇ ਪੁਰਾਣੇ ਮੁੱਦਕੀ ਜਾਂਦੇ ਤਾਂ 8 ਕਿਲੋਮੀਟਰ ਇਹ ਪਿੰਡ ਰਹਿ ਜਾਂਦਾ ਵਾ, 7। ਵਪਾਰ ਦਾ ਕੰਮ ਆ ਵੀਰ ਦਾ। ਜਰਸੀ ਵਹਿੜਾਂ ਆਮ ਤੌਰ ਤੇ ਬਾਈ ਦੇ ਘਰੇ ਦੋ ਚਾਰ ਖੜੀਆਂ ਹੀ ਹੁੰਦੀਆਂ ਵਾ। ਰੂਟੀਨ 'ਚ ਪਸ਼ੂ ਆਉਂਦੇ ਆ, ਸੇਲ ਹੋ ਕੇ ਜਾਂਦੇ ਆਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਹਰ ਵੀਡੀਓ ਦੇ ਨਾਲ ਦੀ ਨਾਲ ਮੈਸੇਜ ਮਿਲ ਜਾਵੇ, ਤੇ ਬੈਲ ਆਈਕਨ ਨੂੰ ਤੁਸੀਂ ਆਲ ਤੇ ਸੈੱਟ ਕਰ ਲਿਆ ਕਰੋ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਹੈਗਾ 98783 93488 ਹੈ ਜੀ। ਅੱਜ ਦੀ ਵੀਡੀਓ 'ਚ ਬਾਈ ਕੋਲੇ ਦੋ ਨਗ ਆ ਗਏ, ਦੋਨੇ ਹੀ ਜਰਸੀਆਂ ਹੈਗੀਆਂ। ਹੈਗਾ ਤਾਜੀ ਸੂਈ ਆ, ਤਕਰੀਬਨ ਤਕਰੀਬਨ ਜੇਰ ਪੈਣ ਵਾਲਾ ਕੋਈ ਆ, ਬਹਿ ਗਈ ਤਾਂ ਜੇਰ ਪੈ ਜਾਣੀ ਆ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਦੋ ਨਗ ਆ ਜੀ?
ਹਾਂਜੀ, ਦੋ ਨਗ ਆ।
ਠੀਕ ਆ ਬਾਈ।
ਇਹ ਤਾਂ ਤੜਕੇ ਸੂਈ ਆ ਬਾਈ।
ਠੀਕ ਆ ਜੀ।
ਹਾਂ, ਬਸ ਜੇਰ ਬਹਿ ਗਈ ਤਾਂ ਉਹਦੀ ਡਿੱਗ ਪੈਣੀ ਆ।
ਹਾਂ, ਤਿਆਰੀ 'ਚ ਜੇਰ ਤਾਂ।
ਹਾਂ।
ਠੀਕ ਆ ਬਾਈ, ਕਿਹੜਾ ਸੂਆ ਸੂਈ ਬਾਈ ਇਹ?
ਇਹ ਤੀਜੇ ਸੂਏ ਸੂਈ ਆ ਬਾਈ।
ਠੀਕ ਆ ਬਾਈ, ਕਿੰਨਾ ਕੁ ਬੋਲਾ ਕੱਢ ਲਿਆ ਇਹਦਾ ਹੁਣ?
ਬੋਲਾ ਬਾਈ ਇਹ ਹਜੇ ਤਾਂ 3 ਕਿਲੋ ਹੀ ਕੱਢਿਆ, ਦੁੱਧ ਦੇ ਦੂਗੀ 17-18 ਕਿਲੋ ਆਰਾਮ ਨਾਲ।
ਠੀਕ ਆ ਜੀ।
ਹਾਂ।
ਠੀਕ ਆ, ਤੋਰ ਲਈ ਮਾੜੀ ਜੀ ਖੋਲੀ। ਲਓ ਜੀ ਦੋਸਤੋ, ਆਹ ਤੁਹਾਨੂੰ ਦਿਸੀ ਆ ਲੇਵਾ ਬਾਈ ਕਹਿੰਦਾ 3 ਕਿਲੋ ਬੋਲਾ ਕੱਢ ਲਿਆ ਵਾ ਤੇ ਹੁਣੇ ਸੂਈ ਹੋਈ ਆ, ਬਸ ਜੇਰ ਤਿਆਰੀਆਂ ਚ ਪੈਣ ਦੀ ਚ, ਜਦੋਂ ਬਹਿ ਗਈ ਤੇ ਨਾਲ ਹੀ ਪੈ ਜਾਣੀ ਹੈਗੀ। ਜਿਵੇਂ ਹਵਾਨੇ ਦੀ ਬਣਤਰ ਆ ਤੇ ਦਿੱਖ ਆ ਗਈ, ਉਹ 17 ਦੁੱਧ ਕੋਈ ਬਾਹਲਾ ਵੀ ਨਹੀਂ ਕਹਿੰਦੇ ਹੈਗੇ। ਬਾਕੀ ਦੁੱਧ ਚੱਟਾ ਮੱਝਾਂ ਵਰਗਾ, ਬਾਕੀ ਰੁੱਤ ਚੰਗੀ ਆ ਗਈ, ਦੁੱਧ ਇਹਨੇ ਕੱਢ ਜਾਣਾ ਵਾ। ਮੋੜ ਲਿਆ ਬਾਈ, ਬੱਚੇ ਦਾ ਥੋੜਾ ਜਿਹਾ ਕਰੂਗੀ ਤਾਂ ਹੀ ਨਹੀਂ ਤੁਰਦੀ।
ਬੱਚੇ ਦਾ ਕਰ
ਆ ਦੇਖੋ ਬੱਚੇ ਦੇ ਘੋੜੀ ਵਾਂਗੂ ਜਾਂਦੀ ਹੈ ਨਾ। ਹਾਂ, ਬਾਹਰੋਂ ਤਾਂ ਹੀ ਨਹੀਂ ਤੁਰਦੀ ਸੀਗੀ ਬੱਚੇ ਦਾ ਕਰਕੇ ਹੀ। ਇਹ ਥਣ ਬਹੁਤ ਚੰਗਾ, ਹੱਥ ਦੀ ਚੁਆਈ ਵਾਲਾ ਮੋਟਾ ਮੋਟਾ ਥਣ ਆ ਮੱਝਾਂ ਵਰਗਾ। ਜਰਸੀ ਬਰੀਡ ਚ ਪੈਂਦੀ ਹੈਗੀ। ਮਗਰ ਵੱਛਾ ਕਿ ਵੱਛੀ?
ਵੱਛਾ।
ਠੀਕ ਆ। ਲਓ ਦੋਸਤੋ, ਮਗਰ ਜੌਂਡੀਅਰ ਆ ਗਿਆ ਵੱਛਾ, ਤੇ ਜੇ ਹੁੰਦੀ ਵੱਛੀ ਤਾਂ ਫਿਰ ਕਿਆ ਪਤਾ ਸੀ, ਜਾਤ ਬਰੀਡ ਬਹੁਤ ਸੀਗੀ। ਆਵਦੀ ਮਾਂ ਤੇ ਹੀ ਗਿਆ ਵਾ। ਥਣ ਬਹੁਤ ਚੰਗਾ ਲੱਗਿਆ ਹੋਇਆ ਵੈੜ ਨੂੰ, ਸੋਹਣਾ ਥਣ ਆ, ਹੱਥ ਦੀ ਚਵਾਈ ਵਾਲਾ, ਤਾਜੀ ਸੂਈ ਹੈਗੀ। ਮੁੱਲ ਬਾਈ ਫਿਰ ਇਹਦਾ?
ਮੁੱਲ ਇਹਦਾ 45,000 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਹੈ। ਲਓ ਵੀ ਦੋਸਤੋ, 45,000 ਚ ਜਮਾਂ ਜਾਇਜ਼ ਡਿਮਾਂਡ ਆ ਗਈ। ਜੇ ਇਹੀ ਹੁਣ ਦੋ ਜਾਂ ਦੁੱਧ ਤੇ ਆਈ ਹੁੰਦੀ ਤਾਂ ਬਾਈ ਨੇ ਵੀ 60 65 ਮੰਗਣਾ ਸੀ, ਕਿਉਂਕਿ ਦੁੱਧ ਚਿੱਟਾ ਮੱਝਾਂ ਵਰਗਾ। ਤੇ ਜੇ ਮੱਝ ਲੈਣੀ ਹੋਵੇ 15 16 ਕਿਲੋ ਵਾਲੀ ਤਾਂ ਅਗਲਾ 2 ਲੱਖ ਮੰਗਦਾ ਵਾ। ਜਮਾਂ ਜਾਇਜ਼ ਮੁੱਲ 45,000 ਰੁਪਈਆ। 2 ਨੰਬਰ ਤੇ ਆ ਜੀ ਬਾਈ।
2 ਨੰਬਰ, 8 ਮਹੀਨਿਆਂ ਦੀ ਗੱਭਣ।
ਠੀਕ ਆ ਬਾਈ।
ਦੂਜਾ ਸੂਆ।
ਚੈੱਕ ਪਾ ਕਰਾ ਲਵੇ ਅਗਲਾ ਆਪਦਾ।
ਚੈੱਕ ਪਾਸ ਦਾ ਡਾਕਟਰ ਲਿਆ ਕੇ ਕਰਾ ਲਵੇ।
ਠੀਕ ਆ ਬਾਈ।
ਹਾਂ।
ਕਿੰਨੇ ਦੀ?
ਇਹ ਆਪਾਂ ਦੇ ਦਿਆਂਗੇ ਜਮਾਂ ਨਿੱਕਾ ਜਿਹਾ ਮੁੱਲ 20,000 ਦੀ।
ਠੀਕ ਆ। ਲਓ ਜੀ ਦੋਸਤੋ, ਹੋਰ ਲਈ। ਲਓ ਜੀ ਦੋਸਤੋ, ਇੱਥੇ ਲੋਕੀ ਵੱਛੀਆਂ ਦਾ ਮੰਗੀ ਜਾਂਦੇ 25 25,000 ਰੁਪਈਆ। ਤੁਸੀਂ ਨਾ ਤਾਂ ਵੀਡੀਓ ਵੇਹਣੇ ਚੈਨਲਾਂ ਤੇ, ਅੱਡੋ ਚੈਨਲ ਵੀਡੀਓ ਪੈਂਦੀਆਂ ਹੈਗੀਆਂ। ਅੱਠਾਂ ਦੀ ਗੱਭਣ ਆ, ਨੌਵਾਂ ਲੱਗਿਆ ਹੋਇਆ?
ਹਾਂ, ਨੌਵਾਂ।
ਨੌਵਾਂ ਲੱਗਿਆ ਹੋਇਆ, ਸਿਰਫ 20,000 ਦੀ। ਦੋਸਤੋ, 20,000 ਚ ਆਪਾਂ ਦੇ ਲੈ ਕੇ ਮਹੀਨਾ ਸਾਂਭ ਲਈ ਤਾਂ ਕਿ 35 40,000 ਦੀ ਫਿਰ ਵੀ ਵਿਕ ਜੂਗੀ ਇਹ।
ਨਿੱਗਰ ਨੁੱਗਰ ਚੰਗੀ ਆ।
ਹਾਂ, ਨਿੱਗਰ ਨੁੱਗਰ ਬਹੁਤ ਆ, ਕੋਈ ਲਿੱਸੀ ਫਿੱਕੀ ਜੀ ਨਾ ਕੋਈ ਬਚੀ ਜੀ ਆ ਗਈ। ਚੰਗੀ ਆ ਵੈੜ, ਕੋਈ ਨਾ ਬਾਹਲੀ ਵੱਡੀ ਤੇ ਨਾ ਬਾਹਲੀ ਛੋਟੀ ਹੈਗੀ। ਜੇ ਦੁੱਧ ਪੀਣ ਨੂੰ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਹੈਗੀ ਤਾਂ ਵੀ ਚੰਗੀ ਹੈਗੀ। ਮੁੱਲ ਸਿਰਫ ਹੀ ਇਹਦਾ 20,000 ਰੁਪਈਆ ਵਾ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਦੋਨੇ ਨਗ ਦੋਨੇ ਹੀ ਚੰਗੇ ਆ।
ਸੇਲੋ ਸੇਲ ਚੋ ਕੇ ਭਲਾ ਗਰਮੀ ਤੋਕੜ ਗੱਭਣ ਹੋ ਜਾਣ ਦੋਨੇ, ਫਿਰ ਵੀ ਇੰਨੇ ਇੰਨੇ ਰੁਪਈਆਂ ਦੀ ਆ ਇਹ। ਤੋਕੜ ਗੱਭਣ ਵੀ 35-36 ਹਜ਼ਾਰ ਦੀ ਆ, ਦੁੱਧ 10 ਕਿਲੋ ਹੋਵੇ ਥੱਲੇ। ਤੇ ਜੇ ਆਹ ਵੈੜ ਤੋਕੜ ਵੇਚ ਲਓਗੇ ਤੇ ਵੀ ਤੁਸੀਂ 30-35 ਇਹ ਤੋਕੜ ਗੱਭਣ ਗਰਮੀ 'ਚ ਵੇਚ ਲਓਗੇ, ਕਿਉਂਕਿ ਗਰਮੀ 'ਚ ਨਾ ਡਿਮਾਂਡ ਥੋੜ੍ਹੀ ਬਹੁਤ ਜ਼ਿਆਦਾ ਰਹਿੰਦੀ ਇਹਨਾਂ ਦੀ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲੈਣੀ ਆ। ਧੰਨਵਾਦ ਜੀ।